ਨਵੇਂ ਸਾਲ ਤੋਂ ਪਹਿਲਾਂ ਦੇਸ਼ ਦੀਆਂ ਔਰਤਾਂ ਨੂੰ ਵੱਡਾ ਝਟਕਾ ਲੱਗਿਆ। ਤਾਂ ਤੁਹਾਨੂੰ ਦੱਸ ਦਈਏ, ਜਿਹੜੀਆਂ ਮਹਿਲਾਵਾਂ ਮੁਫਤ ਦਾ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਸੀ, ਹੁਣ ਉਹ ਬੰਦ ਹੋਣ ਵਾਲਾ ਹੈ। ਨਵੇਂ ਸਾਲ ਤੋਂ ਬਾਅਦ ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਜਾਵੇਗਾ ਤੇ ਔਰਤਾਂ ਦਾ ਫ੍ਰੀ ਦਾ ਸਫ਼ਰ ਹੈ ਜਿਹੜਾ ਬੰਦ ਹੋ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਸਰਕਾਰ ਦੇ ਵੱਲੋਂ 2019 ਦੇ ਵਿੱਚ ਲੱਖਾਂ ਔਰਤਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਸੀ। ਔਰਤਾਂ ਨੂੰ ਦਿੱਲੀ ਟਰਾਂਸਪੋਰਟ ਕਾਰਪੋਰੇਸ਼ਨ ਦੀਆਂ ਬੱਸਾਂ ਦੇ ਵਿੱਚ ਮੁਫਤ ਜਿਹੜੀ ਯਾਤਰਾ ਸਹੂਲਤ ਦਿੱਤੀ ਗਈ ਸੀ। ਫਿਲਹਾਲ ਦਿੱਲੀ ਦੇ ਵਿੱਚ ਔਰਤਾਂ ਦੇ ਲਈ ਮੁਫਤ ਬੱਸ ਯਾਤਰਾ ਪ੍ਰਣਾਲੀ ਦੇ ਵਿੱਚ ਜਿਹੜੀ ਬਦਲਣ ਵਾਲੀ ਹੈ। ਇਹ ਨਵੀਆਂ ਪ੍ਰਣਾਲੀ ਨਵੇਂ ਸਾਲ ਦੇ ਉੱਤੇ ਸ਼ੁਰੂ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ, ਪਿੰਕ ਸਹੇਲੀ ਕਾਰਡ ਦੀਆਂ ਤਿਆਰੀਆਂ ਜਿਹੜੀਆਂ ਪੂਰੀਆਂ ਹੋ ਗਈਆਂ ਨੇ। ਮੁਫਤ ਬੱਸ ਯਾਤਰਾ ਦਾ ਲਾਭ ਉਠਾਉਣ ਦੇ ਲਈ ਔਰਤਾਂ ਨੂੰ ਸਮਾਰਟ ਕਾਰਡ ਪ੍ਰਾਪਤ ਕਰਨ ਦੀ ਜ਼ਰੂਰਤ ਹੋਵੇਗੀ। ਇਸ ਦੇ ਨਾਲ ਕਾਗਜ਼ੀ ਗੁਲਾਬੀ ਟਿਕਟ ਦੀ ਪ੍ਰਣਾਲੀ ਹੈ ਜਿਹੜੀ ਉਹ ਖਤਮ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਦੋਂ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਅਕਤੂਬਰ 2019 ਦੇ ਵਿੱਚ ਔਰਤਾਂ ਦੇ ਲਈ ਮੁਫਤ ਬੱਸ ਯਾਤਰਾ ਸ਼ੁਰੂ ਕੀਤੀ ਗਈ ਸੀ। ਭਾਜਪਾ ਸਰਕਾਰ ਨੇ ਮੁਫਤ ਯਾਤਰਾ ਜਾਰੀ ਰੱਖਦੇ ਹੋਏ ਹੁਣ ਪ੍ਰਕਿਰਿਆ ਦੇ ਵਿੱਚ ਬਦਲਾਅ ਦਾ ਐਲਾਨ ਕੀਤਾ ਹੈ। ਸਰਕਾਰ ਦਾ ਦਾਅਵਾ ਹੈ ਕਿ ਨਵੀਂ ਪ੍ਰਣਾਲੀ ਦੇ ਵਿੱਚ ਪਾਰਦਰਸ਼ਤਾ ਵਧੇਗੀ। ਭਾਜਪਾ ਗੁਲਾਬੀ ਟਿਕਟ ਪ੍ਰਣਾਲੀ ਦੇ ਵਿੱਚ ਜਿਹੜਾ ਕਿ ਨਿਯਮ ਦੇ ਇਲਜ਼ਾਮ ਲਗਾਉਂਦੀ ਹੈ ਕਿ ਉਹ ਬੇਨਿਯਮੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ ਦਿੱਲੀ ਟਰਾਂਸਪੋਰਟ ਵਿਭਾਗ ਦੇ ਦੋ ਨਿੱਜੀ ਵਿਕਰੇਤਾਵਾਂ ਨੂੰ ਸਮਾਰਟ ਕਾਰਡ ਜਾਰੀ ਕਰਨ ਦੀ ਜ਼ਿੰਮੇਵਾਰੀ ਸੌਂਪੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਸ਼ਹਿਰ ਭਰ ਦੇ ਵਿੱਚ ਕਾਊਂਟਰ ਖੋਲ੍ਹੇਗੀ। ਔਰਤਾਂ ਦਿੱਲੀ ਦੇ ਪਤੇ ਵਾਲੇ ਆਪਣੇ ਆਧਾਰ ਕਾਰਡ ਦੀ ਵਰਤੋਂ ਕਰਕੇ ਪਿੰਕ ਸਹੇਲੀ ਕਾਰਡ ਦੇ ਲਈ ਅਰਜ਼ੀਆਂ ਦੇ ਸਕਣਗੀਆਂ। ਤਾਂ ਰਿਪੋਰਟਾਂ ਦੇ ਅਨੁਸਾਰ ਜ਼ਿਲ੍ਹਾ ਮੈਜਿਸਟ੍ਰੇਟ, ਐਸਡੀਐਮ, ਬੱਸ ਡਿਪੂਆਂ ਤੇ ਕਾਮਨ ਸਰਵਿਸ ਸੈਂਟਰਾਂ ਦੇ ਦਫ਼ਤਰਾਂ ਦੇ ਵਿੱਚ ਕਾਊਂਟਰ ਖੋਲ੍ਹੇ ਜਾਣਗੇ, ਜੋ ਉਹਨਾਂ ਨੂੰ ਆਸਾਨੀ ਦੇ ਨਾਲ ਪਹੁੰਚਣ ਯੋਗ ਬਣਾਇਆ ਜਾ ਸਕੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਦਿੱਲੀ ਦੇ ਨਿਵਾਸੀਆਂ ਲਈ ਸਹੇਲੀ ਕਾਰਡ ਪ੍ਰਾਪਤ ਕਰਨਾ ਜ਼ਰੂਰੀ ਹੈ। ਕਾਰਡ ਲਈ ਘੱਟੋ ਘੱਟ ਉਮਰ 12 ਸਾਲ ਹੋਣੀ ਚਾਹੀਦੀ ਹੈ। ਔਰਤਾਂ ਨੂੰ ਆਪਣੀ ਯਾਤਰਾ ਦੌਰਾਨ ਇਲੈਕਟ੍ਰੋਨਿਕ ਟਿਕਟਿੰਗ ਮਸ਼ੀਨ ਤੇ ਆਪਣਾ ਸਮਾਰਟ ਕਾਰਡ ਨੂੰ ਛੂਹਣਾ ਪਵੇਗਾ। ਮੌਜੂਦਾ ਸਿਸਟਮ ਦੇ ਤਹਿਤ ਕੰਡਕਟਰ ਔਰਤਾਂ ਨੂੰ ਗੁਲਾਬੀ ਟਿਕਟ ਜਾਰੀ ਕਰਨਗੇ। ਹਾਲਾਂਕਿ ਨਵੀਂ ਪ੍ਰਣਾਲੀ ਦੇ ਤਹਿਤ ਉਹ ਯਾਤਰਾ ਕਰਨ ਵਾਲੀਆਂ ਔਰਤਾਂ ਤੋਂ ਕਾਰਡ ਇਕੱਠਾ ਕਰਨਗੇ ਅਤੇ ਏਟੀਐਮ ਦੇ ਛੋਹ ਤੇ ਜਿਹੜਾ ਕਿ ਵਾਪਸ ਕਰਨਗੇ। ਜੇਕਰ ਕਿਸੇ ਔਰਤ ਕੋਲ ਸਮਾਰਟ ਕਾਰਡ ਨਹੀਂ ਹੈ ਤਾਂ ਉਸ ਨੂੰ ਟਿਕਟ ਖਰੀਦਣੀ ਪਵੇਗੀ। ਤਾਂ ਪਿੰਕ ਸਹੇਲੀ ਕਾਰਡ ਤੋਂ ਇਲਾਵਾ ਸਮਾਰਟ ਕਾਰਡਾਂ ਦੀਆਂ ਦੋ ਹੋਰ ਸ਼੍ਰੇਣੀਆਂ ਵੀ ਜਾਰੀ ਕੀਤੀਆਂ ਜਾਣਗੀਆਂ। ਬਜ਼ੁਰਗ ਨਾਗਰਿਕਾਂ ਲਈ ਤੇ ਅਪਾਹਜ ਖਿਡਾਰੀਆਂ ਤੇ ਰਾਸ਼ਟਰੀ ਪੁਰਸਕਾਰ ਜੇਤੂਆਂ ਸਮੇਤ 12 ਸ਼੍ਰੇਣੀਆਂ ਦੇ ਲੋਕਾਂ ਦੇ ਲਈ ਪਾਸ ਸਮਾਰਟ ਕਾਰਡਾਂ ਦੇ ਵਿੱਚ ਬਦਲ ਦਿੱਤੇ ਜਾਣਗੇ। ਇਸ ਤੋਂ ਇਲਾਵਾ ਆਮ ਲੋਕ ਵੀ ਸਮਾਰਟ ਕਾਰਡ ਪ੍ਰਾਪਤ ਕਰਨ ਅਤੇ ਰਿਚਾਰਜ ਕਰਨ ਦੇ ਯੋਗ ਹੋਣਗੇ। ਇਹ ਮੈਟਰੋ ਕਾਰਡ ਵਾਂਗ ਹੀ ਕੰਮ ਕਰ ਸਕੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਦਿੱਲੀ ਦੀ ਸਰਕਾਰ ਦੇ ਵੱਲੋਂ ਮਹਿਲਾਵਾਂ ਦੇ ਜਿਹੜਾ ਕਿ ਫ੍ਰੀ ਬੱਸ ਸੁਵਿਧਾ ਸੀ, ਉਸ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਸਿਰਫ ਦਿੱਲੀ ਦੀਆਂ ਹੀ ਔਰਤਾਂ ਜਿਹੜੀਆਂ, ਜਿਨ੍ਹਾਂ ਦੇ ਕੋਲ ਦਿੱਲੀ ਦਾ ਰੈਜ਼ੀਡੈਂਟਲ ਪ੍ਰੂਫ ਹੋਵੇਗਾ, ਉਹੀ ਬੱਸ ਦੇ ਵਿੱਚ ਫ੍ਰੀ ਸਫ਼ਰ ਕਰ ਸਕਦੀਆਂ, ਕਿਉਂਕਿ ਸਰਕਾਰ ਦੇ ਵੱਲੋਂ ਹੁਣ ਪਿੰਕ ਸਹੇਲੀ ਕਾਰਡ ਹੈ ਜਿਹੜਾ, ਉਹ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।